ਤਾਂ ਜੰਤਰੀ ਵਾਲਾ ਵੱਡਾ ਜਿਹਾ। ਪਹਿਲਾਂ ਤਾਂ ਆਹ ਦੇਖੋ ਬਾਈ, ਜਿਹੜੇ ਆਹ ਦੇਖਣ ਵਾਲੇ ਨੇ ਨਾ, ਦੇਖ ਕੇ ਪਹਿਲਾਂ ਮੈਂ ਤਾਂ ਡਰ ਗਿਆ, ਮੈਂ ਕਿਹਾ ਇਹਨਾਂ ਨੂੰ ਪੁੱਛੀ ਜਾਂਦਾ ਵੀ ਕੀ ਚੀਜ਼ ਹੈ। ਜਦੋਂ ਦੱਸਿਆ ਇਹਨਾਂ ਨੇ ਵੀ ਕੈਮਰਾ ਹੈ, ਤੇ ਆਹ ਲਾਈਟਾਂ ਕਾਹਦੇ ਵਾਸਤੇ ਨੇ ਆਹ ਜਿਹੜੀਆਂ ਲੱਗੀਆਂ?
ਸਾਇਲੈਂਟ ਹੈ ਜੀ ਇਹ।
ਅੱਛਾ, ਸਾਇਰਨ ਵੀ ਵੱਜਦਾ ਇਹਦਾ,
ਹਾਂ, ਵੱਜਦਾ ਜੀ, ਵੱਜਦਾ ਸਾਰਿਆਂ ਨੂੰ ਇਹ। ਹੁਣ ਆਪਣੇ
ਕਿਉਂਕਿ ਹਰ ਵਾਰੀ ਜਦੋਂ ਵੀ ਖਾਲਸਾ ਮੋਬਾਈਲ ਸ਼ਾਪ ਕਿਤੇ ਖੁੱਲਦੀ ਹੈ ਤਾਂ ਕੁਝ ਨਵੀਆਂ ਚੀਜ਼ਾਂ ਆਉਂਦੀਆਂ ਤੇ ਰੇਟ ਬੜੇ ਘੱਟ ਹੁੰਦੇ ਆ।
ਰੇਟ ਵੀ ਬਹੁਤ ਘੱਟ ਹੋਣਗੇ, ਚੀਜ਼ਾਂ ਵੀ ਬਹੁਤ ਨਵੀਆਂ ਨਵੀਆਂ ਯੂਨੀਕ ਪ੍ਰਕਾਰ ਦੀ।
ਸਾਢੇ ਛੱਬੀ ਸੌ ਰੁਪਏ ਚ ਤੁਹਾਡੀ ਇੱਛਾ ਪੂਰੀ ਕਰਾਂਗੇ। ਸਿੱਧੂ ਮੂਸੇ ਵਾਲੇ ਦੀ ਨਾ ਫੋਟੋ ਇੱਕ ਬੜੀ ਵਾਇਰਲ ਹੋਈ ਸੀ ਕਿ ਸਿੱਧੂ ਨੇ ਕੰਨ ਤੇ ਫੋਨ ਲਾਇਆ ਹੋਇਆ ਹੈ, ਆਹੀ ਸੇਮ ਫੋਨ ਹੈ। ਤੇ ਦੋਸਤੋ ਇਹ ਸਿਰਫ ਕਿੰਨੇ ਦਾ ਮਿਲੂ?
ਸਾਢੇ ਛੱਬੀ ਸੌ।
ਸਾਢੇ ਛੱਬੀ ਸੌ ਦਾ ਮਿਲੂ। ਕਿੱਥੇ?
ਖਾਲਸਾ ਮੋਬਾਈਲ ਕੋਟਸ਼ਮੀਰ।
ਖਾਲਸਾ ਮੋਬਾਈਲ ਸ਼ਾਪ ਕੋਟ ਸ਼ਮੀਰ ਚ ਤੁਹਾਨੂੰ ਚਾਰ ਕੈਮਰੇ, ਚਾਰੇ ਰਿਕਾਰਡਿੰਗ ਕਰਦੇ ਆ,
ਚਾਰੇ ਰਿਕਾਰਡਿੰਗ ਕਰਦੇ ਆ, ਕੀਮਤ ਸਿਰਫ ਪੈਂਤੀ ਸੌ ਰੁਪਏ, ਸਿਰਫ ਪੈਂਤੀ ਸੌ ਰੁਪਏ।
ਸਿਰਫ ਪੈਂਤੀ ਸੌ। ਲੈ ਬਾਈ ਪੈਂਤੀ ਸੌ ਰੁਪਏ ਚ ਮੈਨੂੰ ਨੀ ਲੱਗਦਾ ਕਿਤੇ ਕੈਮਰਾ ਮਿਲਦਾ। ਆ ਲਓ ਜੀ ਕੈਮਰਾ ਹੈਗਾ, ਚਾਰ ਤਾਂ ਕੈਮਰੇ ਨੇ। ਅੱਛਾ
ਤਾਂ ਸਿਮ ਪਾਓ, ਸਿਮ ਤੇ ਵੀ ਚੱਲਦਾ ਹੈ।
ਅੱਛਾ, ਸਿਮ ਪਾ ਕੇ ਵੀ ਚੱਲੂਗਾ, ਰਿਕਾਰਡਿੰਗ ਵੀ ਕਰੂ ਨਾਲ ਨਾਲ।
ਹਾਂ, ਸਿਮ ਪਾ ਕੇ ਚੱਲੂਗਾ, ਰਿਕਾਰਡਿੰਗ ਕਰੂਗਾ।
ਕੀ ਬਾਤ ਹੈ।
ਇਹਦੇ ਵਿੱਚ ਕੈਮਰੇ ਪੰਜ ਆ ਗਏ ਜੀ।
ਅੱਛਾ, ਇਹ ਚ ਪੰਜ ਕਰਤੇ, ਸਾਰੀਆਂ ਡਾਇਰੈਕਸ਼ਨਾਂ ਤੋਂ ਕਰੂਗਾ ਰਿਕਾਰਡਿੰਗ।
ਹਾਂ, ਸਾਰੀਆਂ ਤੋਂ ਜੀ, ਖੱਬੇ ਸੱਜੇ ਸਾਹਮਣੇ ਹੇਠਾਂ ਉੱਤੇ ਸਾਰੇ ਪਾਸੇ।
ਲਓ ਜੀ ਆਹ ਤਾਂ
ਦੇਖੋ ਆਪਣੇ ਕੋਲੇ ਘੜੀ ਆਈ ਹੈ।
ਘੜੀ ਤਾਂ ਮੇਰੇ ਵੀ ਬੰਨੀ ਹੈ, ਇਹ ਚ ਕੀ ਹੈ,
ਨਹੀਂ ਜੀ, ਇਹ ਘੜੀ ਬਹੁਤ ਖਾਸ ਹੈ, ਇਹ ਗਾਹਾਂ ਵਾਲੇ ਬੰਦੇ ਦਾ ਟਾਈਮ ਖਰਾਬ ਕਰ ਦਿੰਦੀ ਹੈ।
ਕਿਵੇਂ ਕਰ ਦਿੰਦੀ ਹੈ ਬਾਈ? ਘੜੀ ਤਾਂ ਨਾਰਮਲੀ ਲੱਗੀ ਜਾਂਦੀ, ਟਾਈਮ ਕਿਵੇਂ ਖਰਾਬ ਕਰ ਦੂਗੀ?
ਨਹੀਂ ਜੀ, ਨਹੀਂ ਜੀ, ਨਾਰਮਲ ਘੜੀ ਨਹੀਂ ਹੈਗੀ ਇਹ, ਇਹ ਐਚ ਡੀ ਕੁਆਲਿਟੀ ਹੈ, ਆਡੀਓ ਵੀਡੀਓ ਵਿਦ ਕੈਮਰੇ ਦੇ ਨਾਲ ਹੈ ਇਹ।
ਹਾਂ ਹੂੰ ਅੱਛਾ, ਕੈਮਰਾ ਲੱਗਿਆ ਇਹ ਚ ਵੀ,
ਹਾਂਜੀ, ਇਹ 'ਚ ਵੀ
ਇਹ ਵੀ ਕੈਮਰਾ ਹੈ।
ਇਹ ਮੈਗਨੇਟ ਕੈਮਰਾ ਇਹ।
ਕੀ ਬਾਤ ਹੈ, ਮਤਲਬ ਚਿਪ ਜਾਂਦਾ ਇਹ।
ਹਾਂਜੀ ਹਾਂਜੀ, ਸਾਰਿਆਂ ਨਾਲੋਂ ਸਸਤਾ ਕੈਮਰਾ, ਸਾਢੇ ਤਿੰਨ ਸੌ ਦਾ ਕੈਮਰਾ।
ਓਕੇ, ਸਾਢੇ ਤਿੰਨ ਸੌ ਰੁਪਏ ਚ ਮੈਨੂੰ ਨੀ ਲੱਗਦਾ ਕੁਝ ਆਉਂਦਾ ਹੈਗਾ। ਆਹ ਤਾਂ ਪੈਨ ਹੈ ਬਾਈ ਲਿਖਣ ਵਾਲਾ,
ਕੈਮਰਾ ਨਹੀਂ ਜੀ, ਇਹ H D quality with camera, ਇਹ 'ਚ ਵੀ ਕੈਮਰਾ।
ਇਹ ਚ ਵੀ ਕੈਮਰਾ ਲਾਤਾ। ਓਹੋ ਬਾਈ, ਹੁਣ ਤਾਂ ਬੰਦੇ ਬਚ ਨਹੀਂ ਸਕਦੇ ਜਿਹੜੇ ਠੱਗੀਆਂ ਮਾਰਦੇ ਆ, ਬਲੈਕਮੇਲ ਕਰਦੇ ਆ ਨਾ, ਉਹਨਾਂ ਵਾਸਤੇ ਹੁਣ ਨਵੀਂ ਚੀਜ਼ ਹੈ। ਤੇ ਬਾਈ ਆਹ ਦੇਖੋ ਤੁਸੀਂ, ਇਹਦੇ ਵਿੱਚ ਵੀ ਕੈਮਰਾ ਲੱਗਿਆ ਹੋਇਆ। ਮੈਂ ਚਾਰਜਰ ਹੈ, ਇਹ 'ਚ ਵੀ ਕੈਮਰਾ ਫਿੱਟ ਕਰਤਾ। ਘਰੇ ਚਾਰਜਰ ਲਾਉਂਗੇ ਉਹਦੇ ਨਾਲ ਵੀ ਪਤਾ ਲੱਗ ਜੂਗਾ ਵੀ ਤੁਹਾਡੇ ਘਰੇ ਕੀ ਹੋ ਰਿਹਾ, ਕੀ ਐਕਟੀਵਿਟੀ ਹੋ ਰਹੀ ਹੈ। ਤਾਂ ਜੇ ਕਿਸੇ ਨੂੰ ਫੜਨਾ ਫੜਾਉਣਾ ਸਾਰਾ ਸਿਸਟਮ ਆਹ ਕੈਮਰੇ ਦੇ ਜ਼ਰੀਏ ਹੋਊਗਾ।
ਨਾਲ ਨਾਲ ਜਿਹੜੇ ਕੈਮਰੇ ਆ ਉਹ ਡਿਟੈਕਟ ਕਰਦਾ ਵੀ ਜਿੱਥੇ ਵੀ ਕਮਰੇ ਦੇ ਵਿੱਚ ਕੈਮਰਾ ਲੱਗਿਆ ਹੋਊਗਾ, ਉਹ ਜਿਹੜਾ ਇਹ ਡਿਟੈਕਟ ਕਰਕੇ ਦੱਸੂਗਾ। ਆਹ ਦੇਖੋ, ਇਦਾਂ ਦਾ ਸਾਇਰਨ ਕਰੂਗਾ ਵੀ ਤੁਹਾਡੇ ਨੇੜੇ ਜਿਹੜਾ ਕੈਮਰਾ ਚੱਲ ਰਿਹਾ ਤੇ ਤੁਹਾਡੀ ਰਿਕਾਰਡਿੰਗ ਕਰ ਰਿਹਾ ਕਿਸੇ ਗੁਪਤ ਤਰੀਕੇ ਦੇ ਨਾਲ। ਹੁਣ ਆਹ ਮੋਬਾਈਲ ਜਾਂ ਸਿੱਧੂ ਕੋਲੇ ਹੁੰਦਾ ਜੀ, ਮੈਂ ਵੀਡੀਓ 'ਚ ਦੇਖਿਆ, ਇਹ ਇਹ ਚੱਲਦਾ ਬਾਈ ਕਿ ਦੇਖਣ ਵਾਲੀ ਹੈ ਸਿਸਟਮ, ਕਿ ਇਹ 'ਚ ਵੀ ਕੈਮਰਾ ਕੁਮਰਾ ਹੈ?
ਹਾਂਜੀ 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 ਚੱਲਦਾ ਜੀ, ਚੱਲਦਾ। ਨਹੀਂ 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 ਚੱਲਦਾ ਜੀ, ਨਹੀਂ ਨਹੀਂ ਚੱਲਦਾ ਜੀ, ਚੱਲਦਾ ਨਹੀਂ ਕੈਮਰਾ।
ਸ਼ੇਅਰ ਕਰਕੇ ਬਾਈ ਹੋਰਾਂ ਨੂੰ ਦਿੱਤੇ ਗਏ ਨੰਬਰ ਤੇ ਸਕਰੀਨਸ਼ਾਟ ਭੇਜੂਗਾ, ਉਹਨਾਂ ਨੂੰ ਆਹ ਤਿੰਨੇ ਚੀਜ਼ਾਂ ਜਿਹੜੀਆਂ ਆਪਾਂ ਗਿਫਟ ਦੇਣੀਆਂ। ਪਹਿਲਾਂ ਤਾਂ ਆਹ ਮੋਬਾਈਲ ਜਿਹੜਾ ਸਿੱਧੂ ਮੂਸੇ ਵਾਲੇ ਕੋਲੇ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਐਫ ਓ ਪੀ ਨਿਊਜ਼ ਦੇਖ ਰਹੇ ਹੋ ਤੇ ਮੈਂ ਪਰਮਦੀਪ ਰਾਣਾ। ਅੱਜ ਫੇਰ ਕੁਝ ਨਵਾਂ ਲੈ ਕੇ ਆਇਆ ਤੁਹਾਡੇ ਲਈ ਤੇ ਨਵੇਂ ਆਫਰ, ਨਵੀਂ ਸੇਲ ਕਹਿ ਸਕਦੇ ਆ। ਖਾਲਸਾ ਮੋਬਾਈਲ ਸ਼ਾਪ, ਪਹਿਲਾਂ ਉੱਪਰ ਨਾਮ ਪੜ੍ਹ ਲਓ ਤੇ ਫਿਰ ਤੁਹਾਨੂੰ ਲੋਕੇਸ਼ਨ ਦੱਸਦਾ ਵੀ ਲੋਕੇਸ਼ਨ ਕਿੱਥੇ ਹੈ ਤੇ ਆਉਣ ਵਾਲਿਆਂ ਲਈ ਸੌਖਾ ਰਸਤਾ ਦੱਸਾਂਗੇ। ਤਾਂ ਜਿੱਥੇ ਤੁਸੀਂ ਕੋਟਸ਼ਮੀਰ ਪਹੁੰਚਦੇ ਹੋ, H D F C bank ਹੈ, H D F C bank ਦੇ ਨਾਲ ਮਸਕੂਲਰ ਜਿਮ ਹੈ, ਉਹਦੇ ਬਿਲਕੁਲ ਸਾਹਮਣੇ ਢੂਲੇ ਪੈੜਾਂ ਵਾਲੀ ਦੁਕਾਨ ਦੇ ਜਸਟ ਸਾਹਮਣੇ ਤੁਹਾਨੂੰ ਖਾਲਸਾ ਮੋਬਾਈਲ ਸ਼ਾਪ। ਕਿਉਂਕਿ ਜਦੋਂ ਤੁਸੀਂ ਬਠਿੰਡੇ ਨੂੰ ਜਾਂਦੇ ਹੋ, ਉਹ ਚੌਂਕ ਤੋਂ ਤੁਸੀਂ ਤਲਵੰਡੀ ਵਾਲੇ ਪਾਸੇ ਆਉਣਾ ਤੇ ਨਾਲ ਹੀ ਦੁਕਾਨ ਆਉਂਦੀ ਹੈ ਖਾਲਸਾ ਮੋਬਾਈਲ ਸ਼ਾਪ। ਵੱਡੇ ਆਫਰ ਨੇ, ਸਸਤਾ ਸਮਾਨ ਹੈ ਤੇ ਜਿਹੜੇ ਵੀ ਮੋਬਾਈਲ ਯੂਜ਼ ਕਰਦੇ ਨੇ ਜਾਂ ਮੋਬਾਈਲ ਅਸੈਸਰੀ ਯੂਜ਼ ਕਰਦੇ ਨੇ, ਉਹਨਾਂ ਦੇ ਲਈ ਕੁਝ ਖਾਸ ਲੈ ਕੇ ਆਏ ਆ। ਵੀਡੀਓ ਲਾਸਟ ਤੱਕ ਦੇਖਿਓ, ਸ਼ੇਅਰ ਕਰਦੇ ਰਹੋ। ਸ਼ੇਅਰ ਵਾਲਿਆਂ ਵਾਸਤੇ ਵੀ ਵੱਡੇ ਆਫਰ ਨੇ, ਨਵੇਂ ਤੋਹਫੇ ਲੈ ਕੇ ਆਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਧੀਆ ਜੀ, ਵਧੀਆ, ਤੁਸੀਂ ਦੱਸੋ?
ਆਜੋ ਫਿਰ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਮੈਨੂੰ ਲੰਘਣਾ ਪਊਗਾ ਉਧਰਲੇ ਪਾਸੇ, ਤਾਂ ਹੀ ਫਿਰ ਤੁਹਾਡੇ ਤੱਕ ਇਹ ਚੀਜ਼ਾਂ ਜਿਹੜੀਆਂ ਆਪਾਂ ਦਿਖਾਵਾਂਗੇ, ਦੱਸਾਂਗੇ। ਬਾਈ ਹੋਰਾਂ ਨੇ ਨਵੀਆਂ ਨਵੀਆਂ ਚੀਜ਼ਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਰਾਣਾ ਸਾਹਿਬ, ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਜੀ ਖਾਲਸਾ ਮੋਬਾਈਲ ਨਵੀਂ ਦੁਕਾਨ ਕੋਟਸ਼ਮੀਰੇ ਵਿੱਚ ਖੋਲੀ ਹੈ ਤੇ ਬਹੁਤ ਆਫਰ ਲਾਏ ਨੇ।
ਅੱਛਾ ਬਾਈ ਜੀ, ਪਹਿਲਾਂ ਤਾਂ ਇਹ ਦੱਸ ਦਿਓ ਵੀ ਨਵਾਂ ਕੀ ਕੀ ਲੈ ਕੇ ਆਏ ਹੋ, ਕਿਉਂਕਿ ਹਰ ਵਾਰੀ ਜਦੋਂ ਵੀ ਖਾਲਸਾ ਮੋਬਾਈਲ ਸ਼ਾਪ ਕਿਤੇ ਖੁੱਲਦੀ ਹੈ ਤਾਂ ਕੁਝ ਨਵੀਆਂ ਚੀਜ਼ਾਂ ਆਉਂਦੀਆਂ ਤੇ ਰੇਟ ਬੜੇ ਘੱਟ ਹੁੰਦੇ ਆ।
ਨਵਾਂ ਆਪਣੇ ਕੋਲ ਰੇਟ ਵੀ ਬਹੁਤ ਘੱਟ ਹੋਣਗੇ, ਚੀਜ਼ਾਂ ਵੀ ਬਹੁਤ ਨਵੀਆਂ ਨਵੀਆਂ ਯੂਨੀਕ ਪ੍ਰਕਾਰ ਦੀਆਂ ਚੀਜ਼ਾਂ।
ਅੱਛਾ, ਦੱਸੀ ਜਾਓ ਸਾਨੂੰ ਚੀਜ਼ਾਂ ਬਾਰੇ ਜਾਣਕਾਰੀ ਦਿਓ।
ਦੇਖ ਆਹ ਦੇਖੋ ਜੀ, ਜਿਵੇਂ ਆਪਣੇ ਫੋਰ ਕੇ ਕੈਮਰਾ ਗਾ, ਫੋਰ ਕੇ ਕੈਮਰਾ ਗਾ,
ਹੋਰ ਕੀ, ਇਹਦਾ ਜੰਤਰੀ ਵਾਲਾ ਵੱਡਾ ਜਿਹਾ। ਪਹਿਲਾਂ ਤਾਂ ਆਹ ਦੇਖੋ ਬਈ, ਜਿਹੜੇ ਆਹ ਦੇਖਣ ਵਾਲੇ ਨੇ ਨਾ, ਦੇਖ ਕੇ ਪਹਿਲਾਂ ਮੈਂ ਤਾਂ ਡਰ ਗਿਆ, ਮੈਂ ਇਹਨਾਂ ਨੂੰ ਪੁੱਛੀ ਜਾਂਦਾ ਵੀ ਕੀ ਚੀਜ਼ ਹੈ। ਜਦੋਂ ਦੱਸਿਆ ਇਹਨਾਂ ਨੇ ਵੀ ਕੈਮਰਾ ਹੈ, ਤੇ ਆਹ ਲਾਈਟਾਂ ਕਾਹਦੇ ਵਾਸਤੇ ਨੇ ਆਹ ਜਿਹੜੀਆਂ ਲੱਗੀਆਂ?
ਸਾਇਲੈਂਟ ਹੈ ਜੀ ਇਹ।
ਅੱਛਾ, ਸਾਇਰਨ ਵੀ ਵੱਜਦਾ ਇਹਦਾ, ਫੋਰ ਕੇ ਰਿਕਾਰਡਿੰਗ ਕਰਦਾ ਹੈ।
ਆਹ ਵੱਜਦਾ ਜੀ, ਵੱਜਦਾ ਸਾਰਿਆਂ ਨੂੰ ਇਹ ਜੀ। ਹਾਂਜੀ, ਫੋਰ ਕੇ ਰਿਕਾਰਡਿੰਗ ਕਰਦਾ, ਆਡੀਓ ਵੀਡੀਓ ਹੈ, ਚਾਰ ਕੈਮਰੇ ਆ,
ਹਾਂ, ਹੂੰ, ਚਾਰ ਕੈਮਰੇ ਚਾਰੇ ਰਿਕਾਰਡਿੰਗ ਕਰਦੇ ਆ,
ਚਾਰੇ ਰਿਕਾਰਡਿੰਗ ਕਰਦੇ ਆ। ਕੀਮਤ ਸਿਰਫ ਪੈਂਤੀ ਸੌ ਰੁਪਏ, ਸਿਰਫ ਪੈਂਤੀ ਸੌ ਰੁਪਏ।
ਸਿਰਫ ਪੈਂਤੀ ਸੌ। ਲੈ ਬਾਈ, ਪੈਂਤੀ ਸੌ ਰੁਪਏ ਚ ਮੈਨੂੰ ਨੀ ਲੱਗਦਾ ਕਿਤੇ ਕੈਮਰਾ ਮਿਲਦਾ। ਆ ਲਓ ਜੀ ਕੈਮਰਾ ਹੈਗਾ, ਚਾਰ ਤਾਂ ਕੈਮਰੇ ਨੇ ਤੇ ਉਸ ਤੋਂ ਬਾਅਦ ਫੋਰ ਕੇ ਕੁਆਲਿਟੀ ਹੈ, ਕਿਉਂਕਿ ਜੇ ਆਪਾਂ ਐਚ ਡੀ ਦੀ ਗੱਲ ਕਰਦੇ ਹਾਂ, ਐਚ ਡੀ ਤੋਂ ਉੱਪਰ ਹੁੰਦੀ ਹੈ ਫੋਰ ਕੇ ਕੁਆਲਿਟੀ। ਤੇ ਫੋਰ ਕੇ ਕੁਆਲਿਟੀ ਦਾ ਕੈਮਰਾ ਤੁਹਾਨੂੰ ਚਾਰ ਕੈਮਰੇ ਮਿਲਣਗੇ ਪੈਂਤੀ ਸੌ ਰੁਪਏ 'ਚ। ਤੇ ਬਾਈ ਇਹਦੇ ਵਿੱਚ ਇੱਕ ਚੀਜ਼ ਮੈਨੂੰ ਵਧੀਆ ਲੱਗੀ ਵੀ ਜੇ ਕੋਈ ਐਕਟੀਵਿਟੀ ਹੁੰਦੀ ਹੈ ਜਾਂ ਕੋਈ ਚੋਰ ਘਰੇ ਵੜਦਾ ਤਾਂ ਸਾਇਰਨ ਕਰੂਗਾ। ਨਾਲ ਇਹਦੇ ਆਹ ਦੇਖੋ ਤੁਸੀਂ, ਸਾਇਰਨ ਵਾਲੇ ਹੂਟਰ ਵੀ ਲੱਗੇ ਨੇ, ਨਾਲ ਦੇ ਨਾਲ ਇੰਡੀਕੇਸ਼ਨ ਦਿੰਦਾ ਵੀ ਘਰੇ ਕੋਈ ਐਂਟਰ ਹੋ ਗਿਆ। ਹੋਰ ਕੀ ਕੁਝ ਆ ਬਾਈ ਜੀ?
ਹਾਂਜੀ ਹਾਂਜੀ, ਇਹਦੇ ਨਾਲ ਦੇ ਆਹ ਦੇਖੋ ਜੀ, ਇੱਕ ਆਹ ਕੈਮਰਾ ਆਪਣੇ ਕੋਲੇ, ਉਹੀ ਕੁਆਲਿਟੀ ਆ, ਫੋਰ ਕੇ ਕੁਆਲਿਟੀ ਆ, ਫੋਰ ਜੀ।
ਅੱਛਾ, ਇਹ ਵੀ ਉਹਦੇ ਨਾਲ ਦਾ ਹੀ ਹੈ।
ਜੇ ਆਪਣੇ ਘਰੇ ਵਾਈਫਾਈ ਵੀ ਨਹੀਂ ਹੈਗਾ ਤਾਂ ਸਿਮ ਪਾਓ, ਸਿਮ ਤੇ ਵੀ ਚੱਲਦਾ ਇਹ।
ਅੱਛਾ ਅੱਛਾ, ਸਿਮ ਪਾ ਕੇ ਵੀ ਚੱਲੂਗਾ, ਰਿਕਾਰਡਿੰਗ ਵੀ ਕਰੂ ਨਾਲ ਨਾਲ।
ਹਾਂ, ਸਿਮ ਪਾ ਕੇ ਚੱਲੂਗਾ, ਰਿਕਾਰਡਿੰਗ ਕਰੂਗਾ।
ਕੀ ਬਾਤ ਹੈ।
ਇਹਦੇ ਵਿੱਚ ਕੈਮਰੇ ਪੰਜ ਆ ਗਏ ਜੀ।
ਅੱਛਾ, ਇਹ ਚ ਪੰਜ ਕਰਤੇ, ਸਾਰੀਆਂ ਡਾਇਰੈਕਸ਼ਨਾਂ ਤੋਂ ਕਰੂਗਾ ਰਿਕਾਰਡਿੰਗ।
ਹਾਂ, ਸਾਰੀਆਂ ਤੋਂ ਜੀ, ਖੱਬੇ ਸੱਜੇ ਸਾਹਮਣੇ ਹੇਠਾਂ ਉੱਤੇ ਸਾਰੇ ਪਾਸੇ।
ਲਓ ਜੀ, ਆਹ ਤਾਂ ਘੁੰਮਣ ਵਾਲਾ ਆ ਗਿਆ ਤੇ ਆਹ ਤਿੰਨੇ ਸਾਈਡਾਂ ਇਹ ਰਿਕਾਰਡਿੰਗ ਕਰੂਗਾ। ਤੇ ਸਭ ਤੋਂ ਵੱਡੀ ਗੱਲ ਬਾਈ ਕਹਿੰਦਾ ਵੀ ਫੋਰ ਜੀ ਸਿਮ ਜਿਹੜਾ ਮਰਜ਼ੀ ਪਾ ਲਓ ਤੇ ਉਸ ਤੋਂ ਬਾਅਦ ਰਿਕਾਰਡਿੰਗ ਇਹ ਆਪ ਕਰੂਗਾ। ਆਹ ਲੱਗਿਆ ਬਾਈ ਹਾਰਨ ਜੇ, ਇਹ ਚੱਲ ਚੱਲਦੇ ਆ ਫਿਰ ਇਹ।
ਹਾਂਜੀ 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 ਹਾਂਜੀ, ਚੱਲਦੇ ਆ ਜੀ।
ਤੇ ਬਾਈ ਆਹ ਹਾਰਨ ਵੀ ਚੱਲਦੇ ਆ ਤੇ ਦੱਸਣਗੇ ਵੀ ਤੁਹਾਡੇ ਘਰੇ ਕੋਈ ਵੜ ਗਿਆ, ਐਂਟਰ ਹੋ ਗਿਆ ਤੁਹਾਡੇ ਘਰੇ ਕੋਈ ਬੰਦਾ, ਤੇ ਉਸ ਬਾਰੇ ਦੱਸਣਗੇ, ਜਾਣਕਾਰੀ ਦੇਣਗੇ। ਤੇ ਇਹ ਸਭ ਤੋਂ ਵੱਡੀ ਖਾਸ ਗੱਲ ਕੀ ਆ ਵੀ ਕੈਮਰੇ ਤਾਂ ਲੋਕਾਂ ਦੇ ਘਰੇ ਲੱਗੇ ਹੁੰਦੇ, ਪਰ ਜਦੋਂ ਕੋਈ ਚੋਰ ਵੜਦਾ ਪਤਾ ਨਹੀਂ ਲੱਗਦਾ, ਬਾਅਦ ਚ ਸਵੇਰੇ ਪਤਾ ਲੱਗਦਾ ਹੁੰਦਾ ਵੀ ਚੋਰੀ ਹੋ ਗਈ ਤੇ ਸਵੇਰੇ ਰਿਕਾਰਡਿੰਗਾਂ ਭਾਲਦੇ ਫਿਰਦੇ ਹੁੰਦੇ ਆ। ਆਹ ਹੁਣ ਇਹ ਫਾਇਦੇ ਵਾਲੀ ਗੱਲ ਕੀ ਆ, ਹੂਟਰ ਵੱਜਣਗੇ ਤੇ ਸਾਰਾ ਪਿੰਡ ਠਾ ਦੇਣਗੇ। ਮੈਨੂੰ ਲੱਗਦਾ ਵੀ ਪਿੰਡ 'ਚ ਖੜਕਾ ਪੂਰਾ ਹੋ ਜੂ, ਇੰਨਾ ਰੌਲਾ ਪਾਉਂਦਾ ਹੂਟਰ ਇਹ।
ਹਾਂਜੀ ਹਾਂਜੀ, ਆਹ ਪੂਰਾ ਰੌਲਾ ਪਾਉਂਦੇ ਆ ਜੀ।
ਹਾਂਜੀ, ਹੋਰ ਕੀ ਕੁਛ ਹੈ?
ਇੱਕ ਜੀ ਆਹ ਦੇਖੋ, ਆਪਣੇ ਕੋਲੇ ਘੜੀ ਆਈ ਹੈ।
ਘੜੀ ਤਾਂ ਮੇਰੇ ਵੀ ਬੰਨੀ ਹੈ, ਇਹ 'ਚ ਕੀ ਹੈ,
ਨਹੀਂ ਜੀ, ਇਹ ਘੜੀ ਬਹੁਤ ਖਾਸ ਹੈ, ਇਹ ਗਾਹਾਂ ਵਾਲੇ ਬੰਦੇ ਦਾ ਟਾਈਮ ਖਰਾਬ ਕਰ ਦਿੰਦੀ ਹੈ।
ਕਿਵੇਂ ਕਰ ਦਿੰਦੀ ਹੈ ਬਾਈ? ਘੜੀ ਤਾਂ ਨਾਰਮਲੀ ਲੱਗੀ ਜਾਂਦੀ, ਟਾਈਮ ਕਿਵੇਂ ਖਰਾਬ ਕਰ ਦੂਗੀ?
ਨਹੀਂ ਜੀ ਨਹੀਂ ਜੀ, ਨਾਰਮਲ ਘੜੀ ਨਹੀਂ ਹੈਗੀ ਇਹ, ਇਹ ਐਚ ਡੀ ਕੁਆਲਿਟੀ ਹੈ, ਆਡੀਓ ਵੀਡੀਓ ਵਿਦ ਕੈਮਰੇ ਦੇ ਨਾਲ ਹੈ ਇਹ।
ਹਾਂ, ਹੂੰ, ਅੱਛਾ, ਕੈਮਰਾ ਲੱਗਿਆ ਇਹ 'ਚ ਵੀ।
ਹਾਂਜੀ, ਇਹ 'ਚ ਵੀ ਕੈਮਰਾ ਲੱਗਿਆ ਜੀ।
ਲੈ ਬਈ ਆ ਜਾਓ, ਨੇੜੇ ਆ ਜਾਓ। ਮੈਂ ਤਾਂ ਸੋਚੀ ਜਾਂਦਾ ਸੀ, ਮੈਂ ਕਿਹਾ ਘੜੀ ਹੈ ਬਾਈ ਟਾਈਮ ਹੀ ਦੱਸਦੀ, ਉਹਦਾ ਟਾਈਮ ਖਰਾਬ ਕਰ ਦਿੰਦੀ ਹੈ ਦੂਸਰੇ ਦਾ ਜੇ ਕਿਸੇ ਬੰਦੇ ਦੀ ਰਿਕਾਰਡਿੰਗ ਕਰ ਗਈ। ਤੇ ਬਾਈ ਕੈਮਰਾ ਲੱਗਿਆ ਹੈ।
ਦੋ ਢਾਈ ਲੱਗਿਆ ਜੀ, ਦੋ ਢਾਈ ਘੰਟੇ ਦਾ ਬੈਕਅਪ ਹੈ, ਇਹ ਫੁੱਲ ਐਚ ਡੀ ਕੁਆਲਿਟੀ ਹੈ।
ਹੂੰ, ਅੱਛਾ, ਦੋ ਢਾਈ ਘੰਟੇ ਦਾ। ਲਓ ਵੀ ਘੜੀਆਂ ਦੇ ਵਿੱਚ ਵੀ ਕੈਮਰੇ ਆ ਗਏ। ਤਾਂ ਦੋਸਤੋ ਹੁਣ ਵੀਡੀਓ ਸ਼ੇਅਰ ਕਰਨੀ ਹੈ, ਹੁਣ ਤੁਹਾਨੂੰ ਦੱਸਾਂਗੇ ਵੀ ਆਫਰ ਦੇ ਵਿੱਚ ਤੁਹਾਨੂੰ ਕੀ ਮਿਲਣਾ। ਵੀਡੀਓ ਸ਼ੇਅਰ ਕਰੀ ਜਾਇਓ। ਸ਼ੇਅਰ ਕਰਨ ਵਾਲਿਆਂ ਵਾਸਤੇ ਵੱਡੀਆਂ ਚੀਜ਼ਾਂ ਰੱਖੀਆਂ ਤੇ ਉਹ ਨਾਮ ਵੀ ਆਪਾਂ ਦਿੱਤੇ ਜਾਣਗੇ, ਉਹ ਬਾਈ ਹੋਰੇ ਆਪ ਗਿਫਟ ਕੱਢਣਗੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਸ਼ੇਅਰ ਕਰਨ ਵਾਲਿਆਂ ਨੂੰ ਦੇਣੀਆਂ। ਪਹਿਲਾਂ ਆਪਾਂ ਜਾਣਕਾਰੀ ਲੈ ਲਈਏ ਬਾਈ, ਹੋਰ ਕੀ ਕੁਛ ਹੈ?
ਹਾਂਜੀ, ਦੇਖੋ ਜੀ, ਆ ਗਿਆ ਆਪਣੇ ਕੋਲੇ ਸਾਰਿਆਂ ਨਾਲੋਂ ਸਸਤਾ ਕੈਮਰਾ, ਇਹ ਮੈਗਨੇਟ ਕੈਮਰਾ।
ਅੱਛਾ, ਇਹ ਵੀ ਕੈਮਰਾ ਹੈ, ਕੀ ਬਾਤ ਹੈ, ਮਤਲਬ ਚਿਪ ਜਾਂਦਾ ਇਹ।
ਇਸ ਹਾਂਜੀ ਹਾਂਜੀ, ਸਾਰਿਆਂ ਨਾਲੋਂ ਸਸਤਾ ਕੈਮਰਾ, ਸਾਢੇ ਤਿੰਨ ਸੌ ਦਾ ਕੈਮਰਾ,
ਓਕੇ, ਸਾਢੇ ਤਿੰਨ ਸੌ ਰੁਪਏ ਚ ਮੈਨੂੰ ਨੀ ਲੱਗਦਾ ਕੁਝ ਆਉਂਦਾ ਹੈਗਾ। ਤੇ ਜੇ ਕਿਤੇ ਰੈਸਟੋਰੈਂਟ ਤੇ ਬਹਿ ਜਾਈਏ, ਮੈਨੂੰ ਲੱਗਦਾ ਵੀ ਕੋਲਡ ਡਰਿੰਕ, ਟਿੱਕੀ, ਭੱਲਿਆਂ ਦਾ ਖਰਚਾ ਹੋ ਜਾਂਦਾ ਸਾਢੇ ਤਿੰਨ ਸੌ ਰੁਪਏ। ਸਾਢੇ ਤਿੰਨ ਸੌ ਚ ਤੁਸੀਂ ਕੈਮਰਾ ਲਾ ਸਕਦੇ ਹੋ ਆਪਦੇ ਘਰੇ।
ਵਿਦ ਵਾਈਫਾਈ ਹੈ ਜੀ, ਆਡੀਓ ਵੀਡੀਓ।
ਅੱਛਾ, ਵਾਈਫਾਈ ਤੇ ਲੱਗੂਗਾ। ਬਾਈ ਮੈਨੂੰ ਤਾਂ ਨਾ ਕਿਤੇ ਨਾ ਕਿਤੇ ਹੈਰਾਨ ਕਰੀ ਜਾਂਦਾ ਬਾਈ ਜਦੋਂ ਗੱਲਾਂ ਬਾਅਦ ਚ ਦੱਸਦਾ, ਮੈਨੂੰ ਲੱਗਦਾ ਵੀ ਗੱਲਾਂ ਭੁੱਲ ਜਾਂਦਾ ਜਾਂ ਮੈਨੂੰ ਬਾਅਦ ਚ ਦੱਸਦਾ। ਮੈਂ ਤਾਂ ਇਹੀ ਸੋਚੀ ਜਾਂਦਾ ਸੀ ਵੀ ਕਿਤੇ ਸਿਮ ਸੁਮ ਪੈਂਦਾ ਹੋਊਗਾ ਤੇ ਰਿਕਾਰਡਿੰਗ ਕਰਕੇ ਰੱਖ ਲੈਂਦਾ, ਉਹਦੇ ਵਾਈਫਾਈ ਨਾਲ ਜੁੜੂਗਾ ਤੇ ਆਨਲਾਈਨ ਤੁਹਾਨੂੰ ਰਿਕਾਰਡਿੰਗ ਵੀ ਦਿਖਾਊਗਾ।
ਹਾਂਜੀ,
ਤਾਂ ਬਾਈ ਆਹ ਚੀਜ਼ ਹੈ ਜਿਹੜੀ, ਇਹ ਤਾਂ ਮੈਨੂੰ ਲੱਗਦਾ ਮੈਂ ਵੀ ਵਰਤੀ ਹੋਈ ਆ ਪਹਿਲਾਂ, ਆਪਾਂ ਵੀ ਯੂਜ਼ ਕੀਤੀ ਹੋਈ ਆ। ਆਹ ਚੀਜ਼ ਦਾ ਨਾ ਬੜਾ ਫਾਇਦਾ ਹੈ, ਜਿਹੜੇ ਲੋਕ ਬਾਹਰੋਂ ਬੈਠੇ ਕਿਸੇ ਦੀ ਵੀ ਰਿਕਾਰਡਿੰਗ ਸੁਣਨਾ ਚਾਹੁੰਦੇ, ਆਜੋ ਨੇੜੇ ਆ ਕੇ ਪਹਿਲਾਂ ਆਹ ਚੀਜ਼ ਦੇਖੋ।
ਵੀ ਇਹਦੇ ਵਿੱਚ ਸਿਮ ਪੈਂਦਾ ਤੇ ਸਿਮ ਪੈਣ ਦੇ ਨਾਲ ਆਡੀਓ ਰਿਕਾਰਡਿੰਗ ਹੈ ਜਿਹੜੀ, ਤੁਸੀਂ ਫੋਨ ਲਾਓਗੇ ਤੇ ਫੋਨ ਲੱਗ ਜੂਗਾ ਤੇ ਆਟੋਮੈਟਿਕਲੀ ਕੋ ਬਿਨਾਂ ਰਿੰਗ ਤੋਂ, ਬਿਨਾਂ ਕਿਸੇ ਖੜਕੇ ਤੋਂ ਫੋਨ ਚੱਕਿਆ ਜਾਊਗਾ। ਤੇ ਆ ਜਿਹੜੇ ਵੀ ਤੁਸੀਂ ਇਹਦੇ ਨੇੜੇ ਹੋ ਕੇ ਬੋਲੀ ਜਾਓਗੇ ਜਾਂ ਜਿੱਥੇ ਵੀ ਪਿਆ ਇਹ ਸੁਣੀ ਜਾਊਗਾ, ਉਹ ਆਵਾਜ਼ ਤੁਹਾਨੂੰ ਸੁਣਾਈ ਜਾਊਗਾ। ਪ੍ਰਾਈਜ਼ ਅਠਾਰਾਂ ਸੌ ਪੰਜਾਹ ਰੁਪਏ ਹੈ। ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਸੀਂ ਆਪਦੇ ਘਰੇ ਰੱਖ ਦਿਓ ਤੇ ਫੋਨ ਹੀ ਕਰਨਾ ਹੈ, ਉਹ ਤੋਂ ਬਾਅਦ ਸੁਣਾਈ ਸੋਨੂੰ ਦਊਗਾ ਵੀ ਘਰੇ ਹੋ ਕੀ ਰਿਹਾ। ਤਾਂ ਜਿਹੜੇ ਦੋਸਤ ਵਿਦੇਸ਼ਾਂ 'ਚ ਬੈਠੇ ਨੇ ਜਾਂ ਫੈਮਲੀਆਂ ਇੱਥੇ ਬੈਠੀਆਂ ਨੇ ਜਾਂ ਕਿਸੇ ਵੀ ਤਰੀਕੇ ਦਾ ਕੋਈ ਪ੍ਰੋਬਲਮ ਹੈ, ਕੋਈ ਬੰਦਾ ਫੜਨਾ, ਤਾਂ ਆਹ ਸਭ ਤੋਂ ਵਧੀਆ ਜੰਤਰ ਹੈ। ਤੇ ਦੋਸਤੋ, ਹੁਣ ਤੁਹਾਨੂੰ ਅਠਾਰਾਂ ਸੌ ਪੰਜਾਹ 'ਚ ਮਿਲੂਗਾ ਕਿੱਥੇ? ਖਾਲਸਾ ਮੋਬਾਈਲ ਸ਼ਾਪ ਤੇ।
ਖਾਲਸਾ ਮੋਬਾਈਲ ਸਟੋਰ।
ਬਾਈ ਹੋਰਾਂ ਕੋਲ ਹੀ ਆਉਣਾ ਹੈ ਤੇ ਨੰਬਰ ਤੁਹਾਨੂੰ ਮੈਂਸ਼ਨ ਕਰ ਦਾਂਗੇ ਸਕਰੀਨ ਤੇ। ਬਾਈ, ਹੋਰ ਕੀ ਕੁਛ ਹੈ?
ਹਾਂ, ਦੇਖੋ ਜੀ, ਇੱਕ ਆ ਆਪਣੇ ਕੋਲ ਕੈਮਰਾ ਹੈ।
ਅੱਛਾ, ਇਹ ਵੀ ਕੈਮਰਾ ਹੈ, ਇਹ 'ਚ ਵੀ ਸਿਮ ਪੈਂਦਾ ਬਾਈ?
ਹਾਂ, ਨਹੀਂ, ਇਹ ਸਿਮ ਨਹੀਂ ਪੈਂਦਾ ਜੀ।
ਵਾਈਫਾਈ ਨਾਲ ਜੁੜਦਾ ਇਹ ਵੀ।
ਹਾਂਜੀ, ਵਾਈਫਾਈ ਨਾਲ ਜੁੜਦਾ, ਐਚ ਡੀ ਕੁਆਲਿਟੀ ਹੈ।
ਲਓ ਜੀ ਬਾਈ, ਕੈਮਰੇ ਹੀ ਕੈਮਰੇ ਨੇ। ਆਪ ਮੈਨੂੰ ਲੱਗਦਾ ਵੀ ਜਿੰਨੇ ਮੇਰੇ ਮੂਹਰੇ ਸਮਾਨ ਪਿਆ ਸਾਰਾ ਇਹੋ ਜਿਹਾ ਦੇਖਣ ਜਿਹਦਾ ਨਾ ਡਰ ਜਿਹਾ ਲੱਗੀ ਜਾਂਦਾ ਵੀ ਪਤਾ ਨਹੀਂ ਕਿਤੇ ਕਿਤੇ ਇੰਟੈਲੀਜੈਂਸੀ ਦੇ ਕਿਸੇ ਦਫ਼ਤਰ 'ਚ ਆ ਕੇ ਖੜ ਗਏ, ਉਹਨਾਂ ਦਾ ਕੋਈ ਸਮਾਨ ਸਮੂਨ ਪਿਆ। ਤਾਂ ਮੈਨੂੰ ਲੱਗਦਾ ਵੀ ਆਹ ਕੈਮਰਾ ਜਿਹਾ ਦੇਖ ਕੇ, ਆਹ ਚੀਜ਼ਾਂ ਦੇਖ ਕੇ ਤਾਂ ਘਬਰਾਹਟ ਜਿਹੀ ਹੋਈ ਜਾਂਦੀ ਸੀ। ਹੁਣ ਪਤਾ ਲੱਗਿਆ ਵੀ ਬਾਈ ਹੋਰੇ ਪਤਾ ਨਹੀਂ ਕਿੱਥੋਂ ਪਰਾਂ ਦੀ ਪਰਾਂ ਚੀਜ਼ਾਂ ਲਿਆਈ ਬੈਠੇ ਹਨਾ।
ਹਾਂਜੀ,
ਤੇ ਆਹ ਵੀ ਕੈਮਰਾ ਬਾਈ ਜੀ, ਤੇ ਕੈਮਰੇ ਦਾ ਪ੍ਰਾਈਸ ਕੀ ਹੈ ਬਾਈ ਇਹਦਾ?
ਇਹਦਾ ਜੀ ਹਜ਼ਾਰ ਰੁਪਏ ਪ੍ਰਾਈਸ ਹੈ।
ਹਜ਼ਾਰ ਰੁਪਏ ਚ ਆਹ ਕੈਮਰਾ ਵਾਈਫਾਈ ਨਾਲ ਕਨੈਕਟ ਹੋਊਗਾ, ਐਚ ਡੀ ਰਿਕਾਰਡਿੰਗ ਕਰੂਗਾ, ਤੁਹਾਡੇ ਵਾਸਤੇ ਹੈ ਦੋਸਤੋ। ਤੇ ਆਪਾਂ ਨਾਲ ਨਾਲ ਹੋਰ ਵੀ ਦੱਸੀ ਜਾਓ ਬਾਈ ਕੀ ਕੁਛ ਹੈ।
ਦੇਖੋ ਜੀ, ਆਹ ਹੈਗਾ ਆਪਣੇ ਕੋਲੇ ਬਟਨ Camera, button camera.
ਇਹ ਵੀ ਕੈਮਰਾ ਹੈ? ਅੱਛਾ, ਇਹ ਵੀ ਬਟਨ ਕੈਮਰਾ ਵੀ ਆਪਾਂ ਸ਼ਰਟ ਦੀ ਥਾਂ ਤੇ ਬਟਨ ਲੱਗ ਜੂਗਾ।
ਹਾਂਜੀ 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 ਹਾਂਜੀ
ਲਓ ਜੀ, ਬਟਨ ਵਾਲੇ ਵੀ ਕੈਮਰੇ ਆ ਗਏ ਬਾਈ। ਕੈਮਰੇ ਤਾਂ ਇਹੋ ਜਿਹੀ ਚੀਜ਼ ਹੈ, ਫਸਾ ਵੀ ਦਿੰਦੀ ਹੈ, ਬਚਾ ਵੀ ਦਿੰਦਾ ਹੈ। ਤੇ ਜੇ ਕੋਈ ਬੰਦਾ ਤੁਹਾਡੇ ਨੂੰ ਬਲੈਕਮੇਲ ਕਰਦਾ ਜਾਂ ਕੋਈ ਪੈਸੇ ਮੰਗਦਾ, ਕਿਸੇ ਵੀ ਤਰ੍ਹਾਂ ਦਾ ਡਰਾ ਧਮਕਾ ਕੇ ਤੁਹਾਡੇ ਤੋਂ ਕੰਮ ਕਰਾਉਣਾ ਚਾਹੁੰਦਾ, ਤਾਂ ਆਹ ਕੈਮਰੇ ਤੁਹਾਡੀ ਮਦਦ ਕਰਨਗੇ।
ਹਾਂਜੀ।
ਹੋਰ ਕੀ? ਇਹਦਾ ਰੇਟ ਦੱਸੋ ਪਹਿਲਾਂ।
ਇਹਦਾ ਟਾਈਮ ਸਾਢੇ ਸੱਤ ਸੌ ਰੁਪਏ ਜੀ।
ਸਾਢੇ ਸੱਤ ਸੌ ਰੁਪਿਆ। ਹੋਰ ਕੀ ਕੁਛ ਹੈ ਬਾਈ?
ਆਹ ਸੀ ਆਪਣੇ ਕੋਲੇ ਪੈਨ ਨਹੀਂ ਕੈਮਰਾ।
ਆਹ ਤਾਂ ਪੈਨ ਹੈ ਬਾਈ ਲਿਖਣ ਵਾਲਾ,
ਨਹੀਂ ਜੀ, ਇਹ H D quality with camera, ਇਹ 'ਚ ਵੀ ਕੈਮਰਾ।
ਇਹ 'ਚ ਵੀ ਕੈਮਰਾ ਲਾਤਾ? ਓਹੋ ਬਾਈ, ਹੁਣ ਤਾਂ ਬੰਦੇ ਬਚ ਨਹੀਂ ਸਕਦੇ ਜਿਹੜੇ ਠੱਗੀਆਂ ਮਾਰਦੇ ਆ, ਬਲੈਕਮੇਲ ਕਰਦੇ ਆ ਨਾ, ਉਹਨਾਂ ਵਾਸਤੇ ਹੁਣ ਨਵੀਂ ਚੀਜ਼ ਹੈ। ਤੇ ਬਾਈ ਆਹ ਦੇਖੋ ਤੁਸੀਂ, ਇਹਦੇ ਵਿੱਚ ਵੀ ਕੈਮਰਾ ਲੱਗਿਆ ਹੋਇਆ। ਮੈਂ ਤਾਂ ਪਹਿਲਾਂ ਸੋਚਿਆ ਜਾਂਦਾ ਸੀ ਵੀ ਮੈਂ ਕਿਹਾ ਪੈਨ ਹੈ ਕਿਤੇ ਆਪਾਂ ਲੈ ਜਾਂਗੇ, ਤੇ ਆਹ ਤਾਂ ਬਾਈ ਹੋਰਾਂ ਨੇ ਨਵੀਂ ਯੰਤਰ ਤਿਆਰ ਕਰਤਾ, ਇਹਦੇ ਵਿੱਚ ਵੀ ਕੈਮਰਾ ਲੱਗਿਆ ਹੋਇਆ। ਕੈਮਰੇ ਦੀ ਰਿਕਾਰਡਿੰਗ ਬਾਈ
ਇੱਕ ਘੰਟਾ ਰਿਕਾਰਡਿੰਗ ਕਰਦਾ ਜੀ, full H D audio video ਦੋਨੋਂ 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 ਟੌਪ ਟੌਪ ਕੁਆਲਿਟੀ ਸਾਰਾ ਦੇ ਨਾਲ।
ਇੱਕ ਘੰਟਾ ਰਿਕਾਰਡਿੰਗ ਕਰੂਗਾ, audio ਤੇ ਵੀਡੀਓ ਵੀ। ਅੱਛਾ, ਆਡੀਓ ਨਾਲ ਚੱਲੂਗੀ ਬਾਈ ਸਾਰਿਆਂ ਦੇ ਹਨਾ? ਜਿੰਨੇ ਕੈਮਰੇ ਆਪਾਂ ਹੁਣ ਤੱਕ ਦੇਖਿਆ, ਆਡੀਓ ਵੀ ਨਾਲ ਹੋਊਗੀ। ਇਹ ਭੁਲੇਖਾ ਨਾ ਰੱਖਿਓ ਵੀ ਕੱਲੀ ਵੀਡੀਓ ਤੁਹਾਡੇ ਕੋਲ ਹੋਊਗੀ, ਨਾਲ ਆਵਾਜ਼ ਵੀ ਹੋਊਗੀ, ਬੰਦਾ ਬੋਲਦਾ ਕੀ ਹੈ।
ਹਾਂ,
ਹੋਰ ਬਾਈ ਜੀ ਕੀ ਕੁਛ ਹੈ?
ਲਓ ਜੀ, ਆਹ ਅਡਾਪਟਰ ਇੱਕ ਆਪਣੇ ਕੋਲੇ।
ਇਹ ਤਾਂ ਚਾਰਜ ਕਰਨ ਵਾਲਾ ਹੈ।
ਨਹੀਂ ਜੀ, ਚਾਰਜ ਕਰਨ ਵਾਲਾ ਨਹੀਂ ਇਹ।
ਇਹ ਚ ਖਾਸ ਕੀ ਹੈ? ਇਹ ਤਾਂ ਚਾਰਜ ਆਪਾਂ ਚਾਰਜਰ ਸਾਡੇ ਘਰੇ ਵੀ ਪਿਆ, ਇਹ ਤਾਂ ਫਿਰ ਲੈ ਕੇ ਕਿਉਂ ਜਾਊ ਕੋਈ?
ਇਹ ਵੀ ਇਹ ਵੀ ਵਿਦ ਕੈਮਰਾ ਆਡੀਓ ਵੀਡੀਓ ਹੈ ਜੀ।
ਇਹ ਚ ਕੈਮਰਾ ਕਿੱਥੇ ਲੱਗਿਆ ਬਾਈ?
ਇਹਦੇ ਵਿੱਚ ਵੀ ਕੈਮਰਾ ਲੱਗਿਆ ਜੀ।
ਕਿੱਥੇ ਲਾਇਆ ਕੈਮਰਾ ਇਹਦੇ?
ਜੇ ਕੈਮਰਾ ਪਤਾ ਹੀ ਲੱਗ ਗਿਆ ਫਿਰ ਕਹੋ ਕੀ ਹੈ।
ਬਾਈ ਆਹ ਲਓ, ਹੁਣ ਚਾਰਜਰ ਹੈ, ਇਹ 'ਚ ਵੀ ਕੈਮਰਾ ਫਿੱਟ ਕਰਤਾ। ਘਰੇ ਚਾਰਜਰ ਲਾਉਂਗੇ, ਉਹਦੇ ਨਾਲ ਵੀ ਪਤਾ ਲੱਗ ਜੂਗਾ ਵੀ ਤੁਹਾਡੇ ਘਰੇ ਕੀ ਹੋ ਰਿਹਾ, ਕੀ ਐਕਟੀਵਿਟੀ ਹੋ ਰਹੀ ਹੈ। ਤਾਂ ਜੇ ਕਿਸੇ ਨੂੰ ਫੜਨਾ ਫੜਾਉਣਾ, ਸਾਰਾ ਸਿਸਟਮ ਆਹ ਕੈਮਰੇ ਦੇ ਜ਼ਰੀਏ ਹੋਊਗਾ। ਆਹ ਚੀਜ਼ ਨਾ ਬਾਹਲੇ ਟਾਈਮ ਦੀ ਦਿਮਾਗ 'ਚ ਚੱਲੀ ਜਾਂਦੀ ਸੀ। ਪਹਿਲਾਂ ਮੈਂ ਤੁਹਾਨੂੰ ਦੱਸ ਹੀ ਦਿੰਦਾ ਇਹਦੇ ਬਾਰੇ, ਕਿਉਂਕਿ ਜੰਤਰ ਬਾਹਲਾ ਮਤਲਬ ਐਂ ਜੇ ਲੱਗੀ ਜਾਂਦਾ ਹੋਊ ਵੀ ਕੋਈ ਨਾ ਰਿਕਾਰਡਿੰਗ ਵਾਲਾ ਹੈ, ਗੱਲਬਾਤ ਕਰਨ ਵਾਲਾ, ਜਿਵੇਂ ਬੋਕੀ ਟੋਕੀ ਹੁੰਦੇ ਨੇ, ਉਦਾਂ ਦੀ ਕੋਈ ਚੀਜ਼ ਹੈ। ਪਰ ਇਹ ਤੁਹਾਡੇ ਫਾਇਦੇ ਦੀ ਤਾਂ ਹੋ ਸਕਦੀ ਹੈ ਕਿਉਂਕਿ ਅਕਸਰ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਵੀ ਕੋਈ ਬੰਦਾ ਹੋਟਲ 'ਚ ਜਾਂਦਾ ਹੈ ਜਾਂ ਕਿਤੇ ਵੀ ਜਾਂਦਾ ਤਾਂ ਉਹਦੀ ਵੀਡੀਓ ਜਿਹੜੀ ਹੈ ਵਾਇਰਲ ਹੋ ਜਾਂਦੀ ਹੈ। ਕਿਸੇ ਵੀ ਤਰੀਕੇ ਨਾਲ ਕੈਮਰੇ ਜਿਹੜੇ ਆ ਫਿੱਟ ਕੀਤੇ ਜਾਂਦੇ ਆ ਕਮਰਿਆਂ ਦੇ ਵਿੱਚ, ਚਾਹੇ ਤੁਸੀਂ ਆਪਣੇ ਪਰਿਵਾਰ ਨਾਲ ਜਾਂਦੇ ਹੋ, ਦੋਸਤਾਂ ਨਾਲ ਜਾਂਦੇ ਹੋ, ਕੋਈ ਇਹੋ ਜਿਹੀ ਹਰਕਤ ਹੋ ਜਾਂਦੀ ਹੈ, ਬਾਅਦ 'ਚੋਂ ਵਾਇਰਲ ਹੋ ਜਾਂਦੀ ਹੈ ਤੇ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਪਰ ਜ਼ਿੰਦਗੀ ਤਬਾਹ ਨਹੀਂ ਹੋਣ ਦਿੰਦੇ, ਹੁਣ ਬਚਾਵਾਂਗੇ ਆਹ ਜੰਤਰ ਦੇ ਨਾਲ। ਆਹ ਜੰਤਰ ਐ ਔਨ ਹੋ ਜਾਂਦਾ ਹੈ ਤੇ ਔਨ ਔਨ ਹੋਣ ਤੋਂ ਬਾਅਦ ਇਹ ਦੱਸਦਾ ਹੈ ਵੀ ਤੁਹਾਡੇ ਕਮਰੇ ਦੇ ਵਿੱਚ ਕਿੱਥੇ ਕੈਮਰਾ ਲੱਗਿਆ ਹੈ ਤੇ ਕਿੱਥੇ ਕੈਮਰਾ ਰਿਕਾਰਡਿੰਗ ਕਰ ਰਿਹਾ। ਤੇ ਆਹ ਸੈਂਸਰ ਲੱਗਿਆ ਬਾਈ ਜੀ, ਇਹ ਕਹਿ ਸਕਦੇ ਆ ਵੀ ਕੈਮਰਾ ਡਿਟੈਕਟਰ ਹੈ। ਨਾਲ ਨਾਲ ਜਿਹੜੇ ਕੈਮਰੇ ਆ ਉਹ ਡਿਟੈਕਟ ਕਰਦਾ ਵੀ ਜਿੱਥੇ ਵੀ ਕਮਰੇ ਦੇ ਵਿੱਚ ਕੈਮਰਾ ਲੱਗਿਆ ਹੋਊਗਾ, ਉਹ ਜਿਹੜਾ ਇਹ ਡਿਟੈਕਟ ਕਰਕੇ ਦੱਸੂਗਾ। ਆਹ ਦੇਖੋ, ਇਦਾਂ ਦਾ ਸਾਇਰਨ ਕਰੂਗਾ ਵੀ ਤੁਹਾਡੇ ਨੇੜੇ ਜਿਹੜਾ ਕੈਮਰਾ ਚੱਲ ਰਿਹਾ ਤੇ ਤੁਹਾਡੀ ਰਿਕਾਰਡਿੰਗ ਕਰ ਰਿਹਾ ਕਿਸੇ ਗੁਪਤ ਤਰੀਕੇ ਦੇ ਨਾਲ। ਹੁਣ ਬਚਾਵਾਂਗੇ ਅਸੀਂ ਆਹ ਜੰਤਰ ਦੇ ਜ਼ਰੀਏ। ਖਾਲਸਾ ਮੋਬਾਈਲ ਸ਼ਾਪ ਤੇ ਮਿਲਣਾ ਹੈ। ਬਾਈ ਜੀ, ਇਹਦਾ ਰੇਟ ਕੀ ਹੈ?
ਇਹਦਾ ਰੇਟ ਜੀ ਸਾਢੇ ਚੌਵੀ ਸੌ ਰੁਪਇਆ।
ਸਾਢੇ ਚੌਵੀ ਸੌ ਰੁਪਏ ਚ ਤੁਸੀਂ ਸੇਫ ਹੋ ਗਏ। ਜਿੱਥੇ ਮਰਜ਼ੀ ਘੁੰਮੀ ਜਾਓ, ਜਿੱਥੇ ਮਰਜ਼ੀ ਰਹੀ ਜਾਓ, ਹੋਟਲਾਂ 'ਚ ਰਹੋ, ਆਪਣੇ ਦੋਸਤਾਂ ਨਾਲ ਰਹੋ, ਮਿੱਤਰਾਂ ਨਾਲ, ਕੋਈ ਵੀ ਐਕਟੀਵਿਟੀ ਕਰੋ, ਕੋਈ ਦਿੱਕਤ ਨਹੀਂ ਆ। ਅ, ਜੇ ਤੁਹਾਡੇ ਕੋਲੇ ਆਹ ਡਿਟੈਕਟਰ ਹੈਗਾ ਹੈ, ਤਾਂ ਤੁਹਾਨੂੰ ਪਰੇਸ਼ਾਨੀ ਲੈਣ ਦੀ ਕੋਈ ਲੋੜ ਨਹੀਂ। ਚੌਵੀ ਸੌ ਪੰਜਾਹ ਰੁਪਏ 'ਚ ਹੀ ਮਿਲੂਗਾ ਤੇ ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਓਕੇ ਦੀ ਰਿਪੋਰਟ ਹੈ। ਬਾਈ, ਹੋਰ ਕੀ ਕੁਛ ਹੈ? ਆਹ ਮੋਬਾਈਲ ਜਾਂ ਸਿੱਧੂ ਕੋਲੇ ਹੁੰਦਾ ਜੀ, ਮੈਂ ਵੀਡੀਓ 'ਚ ਦੇਖਿਆ।
ਹਾਂਜੀ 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 ਚੱਲਦਾ ਜੀ, ਚੱਲਦਾ।
ਇਹ ਇਹ ਚੱਲਦਾ ਬਾਈ ਕਿ ਦੇਖਣ ਵਾਲੀ ਹੈ ਸਿਸਟਮ, ਕਿ ਇਹ 'ਚ ਵੀ ਕੈਮਰਾ ਕੁਮਰਾ ਹੈ?
ਨਹੀਂ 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 ਚੱਲਦਾ ਜੀ, ਨਹੀਂ ਨਹੀਂ ਚੱਲਦਾ ਜੀ, ਚੱਲਦਾ ਨਹੀਂ, ਕੈਮਰਾ ਨਹੀਂ, ਮੋਬਾਈਲ ਹੀ ਹੈ ਜੀ ਇਹ।
ਅੱਛਾ ਅੱਛਾ, ਮੋਬਾਈਲ ਇਹ।
ਹਾਂਜੀ ਹਾਂਜੀ
ਅੱਛਾ, ਇਹ 'ਚ ਸਿਮ ਸੁਮ ਪੈ ਕੇ ਚੱਲਦਾ, ਫੋਨ ਸੁਣੇ ਜਾਂਦੇ ਸਾਰਾ ਕੁਝ।
ਹਾਂਜੀ, ਸਾਰਾ ਕੁਝ ਓਕੇ ਹੈ ਜੀ ਜਮਾ।
ਕਿੰਨੇ ਦਾ ਬਾਈ ਇਹ?
ਇਹ ਆਪਣੇ ਕੋਲ ਸਾਢੇ ਛੱਬੀ ਸੌ ਦਾ,
ਸਾਢੇ ਛੱਬੀ ਸੌ ਰੁਪਏ ਚ ਤੁਹਾਡੀ ਇੱਛਾ ਪੂਰੀ ਕਰਾਂਗੇ। ਸਿੱਧੂ ਮੂਸੇ ਵਾਲੇ ਦੀ ਨਾ ਫੋਟੋ ਇੱਕ ਬੜੀ ਵਾਇਰਲ ਹੋਈ ਸੀ ਕਿ ਅ, ਸਿੱਧੂ ਨੇ ਕੰਨ ਤੇ ਫੋਨ ਲਾਇਆ ਹੋਇਆ ਹੈ, ਆਹੀ ਸੇਮ ਫੋਨ ਹੈ। ਤੇ ਦੋਸਤੋ, ਇਹ ਸਿਰਫ ਕਿੰਨੇ ਦਾ ਮਿਲੂ?
ਸਾਢੇ ਛੱਬੀ ਸੌ ਦਾ।
ਸਾਢੇ ਛੱਬੀ ਸੌ ਦਾ ਮਿਲੂ। ਕਿੱਥੇ?
ਖਾਲਸਾ ਮੋਬਾਈਲ ਕੋਟਸ਼ਮੀਰਾ।
ਖਾਲਸਾ ਮੋਬਾਈਲ ਸ਼ਾਪ ਕੋਟ ਸ਼ਮੀਰ ਚ ਤੁਹਾਨੂੰ ਮਿਲੂਗਾ। ਤੇ ਬਾਈ ਛੇਤੀ ਤੋਂ ਛੇਤੀ ਪਹੁੰਚ ਜਾਓ ਤੇ ਹੁਣ ਸ਼ੇਅਰ ਕਰ ਦਿਓ ਵੀਡੀਓ।
ਹਾਂਜੀ,
ਚਲਦੀ ਚਲਦੀ ਵੀਡੀਓ ਸ਼ੇਅਰ ਕਰਕੇ ਤੁਸੀਂ ਜਿੱਤ ਸਕਦੇ ਹੋ ਵੱਡੇ ਇਨਾਮ। ਹੁਣ ਪਹਿਲਾਂ ਆਪਾਂ ਸ਼ੇਅਰ ਵਾਲੀ ਗੱਲ ਤੇ ਆ ਜਾਈਏ ਵੀ ਸ਼ੇਅਰ ਕਰਨ ਵਾਲਿਆਂ ਵਾਸਤੇ ਕੀ ਰੱਖਿਆ।
ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰੂਗਾ, ਉਹਨੂੰ ਆਪਾਂ ਤਿੰਨ ਗਿਫਟ ਦੇਵਾਂਗੇ ਆ ਆਪਣੇ ਕੋਲ।
ਹੂੰ ਅੱਛਾ, ਆਹ ਤਿੰਨੇ ਗਿਫਟ। ਬਾਈ ਆ ਜਾਓ, ਹੁਣ ਨੇੜੇ ਆ ਜਾਓ।
ਹਾਂ, ਤਿੰਨੇ ਗਿਫਟ ਦੇਵਾਂ।
ਸ਼ੇਅਰ ਕਰ ਰਹੇ ਨਾ ਜਿਹੜੇ, ਉਹਨਾਂ ਵਾਸਤੇ ਲੈ ਲਿਆ ਆਪਾਂ ਚੀਜ਼, ਹਨਾ, ਵੀ ਜਿਹੜੇ ਸ਼ੇਅਰ ਕਰਦੇ ਆ। ਦੇਖੋ, ਫ੍ਰੀ 'ਚ ਸ਼ੇਅਰ ਨਹੀਂ ਕਰਾਉਣਾ ਆਪਾਂ, ਤੁਹਾਨੂੰ ਚੀਜ਼ ਦਵਾਵਾਂਗੇ। ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਜਿਹੜਾ ਸਭ ਤੋਂ ਵੱਧ ਸ਼ੇਅਰ ਕਰਕੇ ਬਾਈ ਹੋਰਾਂ ਨੂੰ ਦਿੱਤੇ ਗਏ ਨੰਬਰ ਤੇ ਸਕਰੀਨਸ਼ਾਟ ਭੇਜੂਗਾ, ਉਹਨਾਂ ਨੂੰ ਆਹ ਤਿੰਨੇ ਚੀਜ਼ਾਂ ਜਿਹੜੀਆਂ ਆਪਾਂ ਗਿਫਟ ਦੇਣੀਆਂ। ਪਹਿਲਾਂ ਤਾਂ ਆਹ ਮੋਬਾਈਲ ਜਿਹੜਾ ਸਿੱਧੂ ਮੂਸੇ ਵਾਲੇ ਕੋਲੇ ਸੀ। ਦੂਸਰਾ, ਇਹਦੇ ਵਿੱਚ ਗੁਰਬਾਣੀ ਚੱਲਦੀ ਹੈ ਜੀ। ਬਾਈ ਜੀ, ਸੁੱਚ ਚ ਲਾਓ, ਉਸ ਤੋਂ ਬਾਅਦ ਜਿਹੜੀਆਂ ਅੱਠ ਨੌਂ ਜਿਹੜੇ ਆਵਾਜ਼ਾਂ ਦੇ ਵਿੱਚ ਜਿਹੜਾ ਜਾਪ ਹੈ ਉਹ ਤੁਹਾਨੂੰ ਸੁਣੂਗਾ। ਤੇ ਉਸ ਤੋਂ ਬਾਅਦ ਆਹ ਸਪੀਕਰ ਹੈ, ਇਹਦੇ ਵਿੱਚ ਚਿੱਪ ਵੀ ਪੈਂਦੀ ਹੈ, ਤੁਸੀਂ ਬੋਲ ਵੀ ਸਕਦੇ ਹੋ। ਕਿਤੇ ਰੈਲੀ ਹੈ ਛੋਟੀ ਜੀ, ਕਿਸੇ ਨੂੰ ਸੰਬੋਧਨ ਕਰਨਾ ਹੈ, ਉਹਦੇ ਵਿੱਚ ਵੀ ਤੁਹਾਡੇ ਬੜੇ ਕੰਮ ਦੀ ਚੀਜ਼ ਹੈ। ਤੇ ਮੈਨੂੰ ਲੱਗਦਾ ਵੀ ਪੈਸਿਆਂ ਦਾ ਮਸਲਾ ਨਹੀਂ, ਸ਼ੇਅਰ ਕਰਨ ਦਾ ਮਸਲਾ। ਸ਼ੇਅਰ ਕਰਕੇ ਬਾਈ ਹੋਰਾਂ ਕੋਲੇ ਆ ਜਾਓ, ਸਕਰੀਨਸ਼ਾਟ ਦੇ ਦਿਓ। ਸਭ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਨ ਵਾਲੇ ਨੂੰ ਆਹ ਤਿੰਨੇ ਚੀਜ਼ਾਂ ਬਾਈ ਹੋਰੇ ਕਹਿੰਦੇ ਜਮਾ ਫ੍ਰੀ ਦਵਾਂਗੇ। ਹੁਣ ਇਹ ਤੋਂ ਵੱਧ ਸ਼ੇਅਰ ਕਰਨ ਵਾਲਿਆਂ ਲਈ ਬਣਦਾ ਤਾਂ ਹੈ ਨਹੀਂ, ਪਰ ਆਪਾਂ ਫਿਰ ਵੀ ਖਿੱਚ ਕੇ ਜੇ ਇਹਨਾਂ ਤੋਂ ਚੀਜ਼ ਲਵਾ ਲਈ ਵੀ ਭਾਈ ਫ੍ਰੀ, ਜਿਹੜੇ ਸ਼ੇਅਰ ਕਰਨਗੇ ਉਹਨਾਂ ਨੂੰ ਦੇਣਾ ਪਊ। ਹੋਰ ਕੀ ਕੁਛ ਹੈ ਬਾਈ ਆਪਣੇ ਕੋਲ? ਲਓ ਵੀ ਆਹ ਸਮਾਨ ਤਾਂ ਤੁਸੀਂ ਦੇਖ ਲਿਆ, ਉਹ ਤੋਂ ਬਾਅਦ ਦੁਕਾਨ ਦੇ ਵਿੱਚ ਹੋਰ ਵੀ ਚੀਜ਼ਾਂ ਪਈਆਂ ਨੇ। ਹੁਣ ਮੈਂ ਪਹਿਲਾਂ ਤੁਹਾਨੂੰ ਦੱਸਦਾ ਵੀ ਪਹਿਲਾਂ ਵੀ ਆਪਾਂ ਖਾਲਸਾ ਮੋਬਾਈਲ ਸ਼ਾਪ ਦੀਆਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ। ਗਲਾਸ ਗਾਰਡ, ਡਾਟਾ ਕੇਬਲ ਦਸ ਤੋਂ ਵੀਹ ਰੁਪਏ ਦੇ ਵਿੱਚ ਚੱਕ ਕੇ ਲੈ ਜਾਓ। ਆਓ ਪਹਿਲਾਂ ਸਮਾਨ ਦਿਖਾ ਦਈਏ ਤੁਹਾਨੂੰ। ਆਹ ਬਾਈ ਡਾਟਾ ਕੇਬਲਾਂ ਨੇ, U S B, U C B, ਸਾਰੀਆਂ ਜਿਹੜੀਆਂ ਚੀਜ਼ਾਂ ਇੱਥੇ ਮਿਲਦੀਆਂ ਮੋਬਾਈਲ ਅਸੈਸਰੀ ਆ ਬੜੇ ਸਸਤੇ ਭਾਅ 'ਚ। ਆ ਆਹ ਦੇਖੋ ਜੀ ਮਾਈਕ ਤੁਹਾਡੇ ਕੰਮ ਦਾ ਹਨਾ। ਹੁਣ ਆ ਮਾਈਕ ਵਾਸਤੇ ਮੈਂ ਕਹਿ ਕੇ ਜਾਊਂਗਾ, ਮੈਨੂੰ ਲੱਗਦਾ ਵੀ ਇਹ ਚਾਰ ਪੰਜ ਸੌ ਰੁਪਏ ਦਾ ਆਨਲਾਈਨ ਸ਼ੋਅ ਕਰਦਾ, ਇਹ ਤਿੰਨ ਸੌ ਰੁਪਏ 'ਚ ਮਿਲੂਗਾ ਤੁਹਾਨੂੰ। ਤੇ ਆ ਪਏ ਨੇ ਆਪਣੇ ਕੋਲੇ ਸਟਾਕ ਦੇ ਵਿੱਚ। ਚਾਰਜਰ ਲੈ ਲਓ, ਪੈਨ ਲੈ ਲਓ, ਸਟੈਂਡ ਲੈ ਲਓ, ਹਰ ਇੱਕ ਚੀਜ਼ ਜਿਹੜੀ ਆ ਦੇਖੋ ਮੋਬਾਈਲ ਸਟੈਂਡ, ਇਹ ਬਹੁਤ ਹੀ ਜਿਹੜਾ ਘੱਟ ਰੁਪਈਆਂ ਦੇ ਵਿੱਚ ਮਿਲੂਗਾ, ਦੋ ਰੁਪਏ ਦੇ ਵਿੱਚ ਮਿਲ ਰਿਹਾ ਬਾਈ। ਤੇ ਉਸ ਤੋਂ ਬਾਅਦ ਜਿਹੜੀ ਡਾਟਾ ਕੇਬਲਾਂ ਨੇ ਦਸ ਤੋਂ ਵੀਹ ਰੁਪਏ ਦੇ ਵਿੱਚ ਜਿਹੜੀ ਮਰਜ਼ੀ ਜਿਹੜੀ ਚੀਜ਼ ਤੁਸੀਂ ਤੁਹਾਨੂੰ ਚਾਹੀਦੀ ਹੈ, ਚਾਰਜਰ ਹੋਵੇ, ਅਡਾਪਟਰ ਹੋਵੇ। ਆਹ ਦੇਖੋ ਤੁਸੀਂ ਗਲਾਸ ਗਾਰਡ ਨੇ, ਬਾਹਰ ਤੁਸੀਂ ਬਾਜ਼ਾਰ 'ਚ ਪਤਾ ਕਰਿਓ ਇਹਦਾ ਰੇਟ ਤੁਹਾਨੂੰ ਕਿੰਨੇ ਦਾ ਮਿਲੂਗਾ, ਉਰੇ ਸਿਰਫ ਔਰ ਸਿਰਫ ਤੁਹਾਨੂੰ ਦਸ ਰੁਪਏ 'ਚ ਮਿਲੂਗਾ। ਦਸ ਰੁਪਏ ਤੋਂ ਬਾਅਦ ਜਿਹੜੀਆਂ ਜਿਹੜੀਆਂ ਗਲਾਸ ਗਾਰਡ ਦੇ ਵਿੱਚ ਕੁਆਲਿਟੀਆਂ ਆਉਂਦੀਆਂ ਉਸ ਹਿਸਾਬ ਨਾਲ ਰੇਟ ਜਿਹੜਾ ਦਸ ਤੋਂ ਪੰਜਾਹ ਤੱਕ ਹੀ ਜਾਊਗਾ, ਇਹ ਤੋਂ ਉੱਤੇ ਨਹੀਂ ਜਾਂਦਾ। ਤਾਂ ਹੁਣ ਆਹ ਸਮਾਨ ਮੇਰੇ ਪਿੱਛੇ ਲੱਗਾ ਦੇਖ ਲਓ ਤੁਸੀਂ, ਗੱਡੀਆਂ ਦੇ ਵਿੱਚ ਜਿਹੜੇ ਚਾਰਜਰ ਲੱਗਦੇ ਆ, ਹੈੱਡਫੋਨ ਹੋ ਗਏ। ਤੁਸੀਂ ਵੀ ਕਰਦੇ ਹੋ ਕਿਸੇ ਨਾਲ ਪਰਸਨਲ ਚੈਟ ਤਾਂ ਹੁਣ ਪ੍ਰਾਈਵੇਸੀ ਗਾਰਡ ਵੀ ਮਿਲਦੇ ਆ। ਆ ਤੀਹ ਰੁਪਏ 'ਚ ਮਿਲੂਗਾ ਤੁਹਾਨੂੰ ਖਾਲਸਾ ਮੋਬਾਈਲ ਸ਼ਾਪ ਤੇ। ਆ ਪਿੱਛੇ ਜਿੰਨਾ ਸਮਾਨ ਲੱਗਿਆ ਯਾਰ, ਮੈਨੂੰ ਲੱਗਦਾ ਵੀ ਪੂਰੇ ਏਰੀਏ ਦੇ ਵਿੱਚ ਕਿਤੇ ਵੀ ਇੰਨਾ ਸਸਤਾ ਸਮਾਨ ਨਹੀਂ ਮਿਲਦਾ। ਮਿਲੂਗਾ ਕਿੱਥੇ ਤੁਹਾਨੂੰ? ਖਾਲਸਾ ਮੋਬਾਈਲ ਸ਼ਾਪ ਤੇ। ਇੱਕ ਵਾਰ ਵਿਜ਼ਿਟ ਕਰਿਓ, ਕੋਟ ਸ਼ਮੀਰ H D F C bank ਦੇ ਨਾਲ ਦੁਕਾਨਾਂ ਨੇ, ਉਹਦੇ ਬਿਲਕੁਲ ਜਸਟ ਸਾਹਮਣੇ ਜਿਹੜਾ ਖਾਲਸਾ ਮੋਬਾਈਲ ਸ਼ਾਪ ਦਾ ਬੋਰਡ ਲੱਗਿਆ। ਤੇ ਦੋਸਤੋ ਤੁਸੀਂ ਆਉਣਾ, ਬਾਈ ਹੋਰੇ ਬੜੇ ਤਰੀਕੇ ਦੇ ਨਾਲ ਨਿਮਰ ਸੁਭਾਅ ਦੇ ਨਾਲ ਹਰ ਇੱਕ ਚੀਜ਼ ਜਿਹੜੀ ਹੈ ਪਹਿਲਾਂ ਚੈੱਕ ਕਰਵਾਉਂਦੇ ਆ। ਚੈੱਕ ਕਰਾ ਕੇ ਜਿਹੜੀ ਇਹ ਚੀਜ਼ ਤੁਹਾਨੂੰ ਦੇਣਗੇ ਹਨਾ, ਉਸ ਤੋਂ ਬਾਅਦ ਹੀ ਪੈਸੇ ਲੈਣਗੇ। ਚੈੱਕ ਕਰਾ ਕੇ ਤੁਸੀਂ ਚੀਜ਼ ਲੈ ਸਕਦੇ ਹੋ। ਆ ਜਿੰਨਾ ਸਮਾਨ ਦੇਖ ਰਹੇ ਹੋ, ਚਾਹੇ ਛੋਟੇ ਛੋਟੇ ਸਪੀਕਰ ਹੋਣ, ਆਹ ਦੇਖੋ ਤੁਸੀਂ ਛੋਟੇ ਛੋਟੇ ਸਪੀਕਰ ਨੇ। ਤੇ ਉਸ ਤੋਂ ਬਾਅਦ ਆ ਨੈਕ ਬੈਂਡ ਜਿਹੜੇ ਆਪਾਂ ਬੋਟ ਕੰਪਨੀ ਦੇ, ਆਹ ਦੇਖੋ ਤੁਸੀਂ ਬੋਟ ਕੰਪਨੀ ਦਾ ਜੀ, ਇੱਥੇ ਤੁਹਾਨੂੰ ਆਨਲਾਈਨ ਚੈੱਕ ਕਰ ਲਿਓ, ਉਹ ਤੋਂ ਘੱਟ ਰੇਟ ਤੇ ਹੀ ਮਿਲੂਗਾ। ਆ ਕੇ ਬਾਈ ਨਾਲ ਗੱਲ ਕਰਿਓ। ਉਸ ਤੋਂ ਬਾਅਦ ਆ ਜਿਹੜਾ ਮੈਕ ਹੈ, ਆਹ ਤੁਹਾਨੂੰ ਦੱਸ ਹੀ ਦਿੱਤਾ ਵੀ ਤਿੰਨ ਸੌ ਰੁਪਏ 'ਚ ਜਦੋਂ ਮਰਜ਼ੀ ਆ ਕੇ ਲੈ ਜਿਓ। ਉਹ ਆਨਲਾਈਨ ਤੁਹਾਨੂੰ ਜਿੰਨੇ ਮਰਜ਼ੀ ਦਾ ਮਿਲਦਾ ਹੋਵੇ, ਪਰ ਖਾਲਸਾ ਮੋਬਾਈਲ ਸ਼ਾਪ ਤੇ ਅਸੀਂ ਕਹਿਤਾ ਵੀ ਸਾਡੇ ਵੀਡੀਓ ਦੇਖ ਕੇ ਜਿਹੜਾ ਵੀ ਆਊ ਉਹਨੂੰ ਆ ਤਿੰਨ ਸੌ ਰੁਪਏ ਦਾ ਦੇਣਾ। ਹੁਣ ਵੀਡੀਓ ਸ਼ੇਅਰ ਕਰਨੀ ਹੈ, ਸ਼ੇਅਰ ਕਰਨ ਵਾਲਿਆਂ ਵਾਸਤੇ ਵੀ ਗਿਫਟ ਰੱਖਿਆ, ਤਾਂ ਹੁਣ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।